ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਆਪਾਂ ਨਲਾਉਣ ਲੱਗੇ ਸੀ ਗਾਇਆਂ ਮੱਝਾਂ। ਗਾਂ ਬਹੁਤ ਨਲਾਉਣ ਲੱਗੇ ਬਹੁਤ ਕਣਤਾਉਂਦੀ ਹੈ ਜੀ, ਬਹੁਤ ਦੁਖੀ ਕਰਦੀ ਹੈ, ਬਹੁਤ ਲੱਤਾਂ ਮਾਰਦੀ ਹੈ। ਇੱਕ ਇਹਦੀ ਲਿਓਟੀ 'ਤੇ ਜ਼ਖਮ ਹੋਇਆ ਹੋਇਆ ਹੈ ਗਾਂ ਦੇ, ਇਹਦੇ ਕਰਕੇ ਲਿਓਟੀ ਨੂੰ ਹੱਥ ਨਹੀਂ ਲਵਾਉਂਦੀ, ਬਹੁਤ ਹੱਥ ਨਹੀਂ ਲਵਾਉਂਦੀ ਅਤੇ ਬਹੁਤ ਜ਼ਿਆਦਾ ਕਣਤਾਉਂਦੀ ਆ ਨਲਾਉਣ ਲੱਗੇ।
ਗੱਲ ਬੋਲ। ਹੌਲੀ ਬੋਲ, ਹੌਲੀ, ਵਿੱਚ ਨੂੰ ਥੋੜ੍ਹਾ ਜਿਹਾ ਰੁਕ ਜਾ ਕਰ।
ਲਓ ਜੀ, ਗਾਂ ਆਪਾਂ ਹੁਣ ਨਲਾ ਲਈ, ਹੁਣ ਇਹਨੂੰ ਖੋਲ੍ਹ ਕੇ ਲੈ ਕੇ ਜਾਂਦੇ ਹਾਂ। ਇੱਕ ਤਾਂ ਮੇਰਾ ਅੱਜ ਸਵੇਰ ਦਾ ਸਿਰ ਦਰਦ ਕਰ ਰਿਹਾ ਸੀਗਾ, ਕਿਸੇ ਕੰਮ ਨੂੰ ਮਨ ਨਹੀਂ ਸੀ ਕਰਦਾ, ਜੀ ਕਰਦਾ, ਕਿਸੇ ਕੰਮ ਨੂੰ ਮਨ ਨਹੀਂ ਸੀ ਕਰਦਾ। ਇਹਦੇ ਕਰਕੇ ਮੈਂ ਕਿਹਾ ਚੱਲ ਹੌਲੀ ਹੌਲੀ ਗਾਂ ਮੈਸਾਂ ਮੱਝਾਂ ਨਲਾ ਦਿੰਦੀ ਹਾਂ। ਇੱਕ ਤਾਂ ਜੇ ਸਰੀਰ ਠੀਕ ਨਾ ਹੋਵੇ ਤਾਂ ਫਿਰ ਕਿਸੇ ਕੰਮ ਨੂੰ ਰੂਹ ਨਹੀਂ ਕਰਦੀ। ਲਓ ਜੀ, ਆਪਾਂ ਹੁਣ ਲੱਗੇ ਹਾਂ ਦੂਜੀ ਮੈਂਸ ਨਲਾਉਣ। ਇਹ ਤਾਂ ਮੈਂਸ ਬਹੁਤ ਸਾਊ ਹੈ ਜੀ, ਜਿੱਕਣ ਮਰਜ਼ੀ ਨਲਾਈ ਚੱਲ, ਇਹ ਤਾਂ ਮੇਰੇ ਕੋਲ ਆਰਾਮ ਨਾਲ ਖੜ੍ਹ ਜਾਂਦੀ ਆ। ਬਹੁਤ ਚੰਗੀ ਮੈਂਸ ਹੈ ਜੀ ਇਹ। ਇਹ ਬਿਲਕੁਲ ਨਹੀਂ ਕਣਤਾਉਂਦੀ। ਗਾਂ ਤਾਂ ਜੀ ਬਹੁਤ ਦੁਖੀ ਕਰਦੀ ਹੈ, ਇਹ ਜਿੱਕਣ ਮਰਜ਼ੀ ਨਲਾਵਾਂ, ਬਹੁਤ ਸਾਊ ਹੈ ਝੋਟੀ ਇਹ ਮੈਂਸ। ਬਾਕੀ ਦੁੱਧ ਨੂੰ ਵੀ ਸੀਲ ਹੈ ਜੀ ਮੈਂਸ ਆਪਣੀ, ਇਹ ਬਿਲਕੁਲ ਨਹੀਂ ਲੱਤਾਂ ਚੱਕਦੀ। ਲਓ ਜੀ, ਆਪਾਂ ਹੁਣ ਆ ਵੀ ਮੈਂਸ ਨਹਾ ਲਈਏ। ਇੱਕ ਤਾਂ ਲਾਈਟ ਦਾ ਕਈ ਵਾਰੀ ਕੱਟ ਹੁੰਦਾ, ਮੈਨੂੰ ਲਾਈਟ ਦਾ ਲਾਹਾ ਹੋ ਗਿਆ ਸੀਗਾ। ਮੈਂ ਕਿਹਾ ਚੱਲ ਲਾਈਟ ਕਈ ਵਾਰੀ ਭੱਜ ਜਾਂਦੀ ਆ ਅਤੇ ਕਈ ਵਾਰੀ ਤਾਂ ਸਾਰੀ ਦਿਹਾੜੀ ਨਹੀਂ ਆਉਂਦੀ, ਸ਼ਾਮ ਨੂੰ ਜਾ ਕੇ 5 ਵਜੇ ਆਉਂਦੀ ਆ। ਇਹਦੇ ਕਰਕੇ ਫਿਰ ਹੱਥਾਂ ਨਾਲ ਨਹਾਉਣੇ ਡੰਗਰ ਬਹੁਤ ਔਖੇ ਲੱਗਦੇ ਨੇ। ਇਹਦੇ ਕਰਕੇ ਮੈਂ ਕਿਹਾ ਚੱਲ ਮੈਂ ਲਾਈਟ ਦਾ ਲਾਹਾ ਲੈ ਲਵਾਂ ਵੀ ਫਟਾਫਟ ਮੈਸਾਂ ਨੂੰ ਨਲਾ ਦੇਵਾਂ,
ਮੋਟਰ ਚਲਾ ਕੇ।
ਮੋਟਰ ਚਲਾ ਕੇ ਮੈਸਾਂ ਨੂੰ ਨਲਾ ਦੇਵਾਂ। ਲਓ ਜੀ, ਆਪਾਂ ਹੁਣ ਇਹ ਵੀ ਨਲਾ ਲਈ। ਲਓ ਜੀ, ਹੁਣ ਆਪਾਂ ਕੱਟਾ ਲੱਗੇ ਹਾਂ ਬੰਨ੍ਹਣ, ਕਿਉਂਕਿ ਜਦੋਂ ਆਪਾਂ ਇਹ ਸਾਡੀ ਸੱਜਰ ਸੂਈ ਮੈਂਸ ਹੈ ਜੀ, ਇਹ ਪਹਿਲਾਂ ਕੱਟੇ ਨੂੰ ਲਿਆਉਣਾ ਪਿਆ ਜੀ, ਕਿਉਂਕਿ ਜੇ ਕੱਟੇ ਨੂੰ ਲਿਆਵਾਂਗੇ ਤਾਂ ਹੀ ਮੈਂਸ ਆਊਗੀ ਅਤੇ ਕੱਟੇ ਦਾ ਹੇਜ ਬਹੁਤ ਕਰਦੀ ਹੈ ਜੀ ਮੈਂਸ।
ਕੱਟੇ ਦਾ ਹੇਜ ਕਰਦੀ ਐ।
ਇਹਦੇ ਕਰਕੇ ਪਹਿਲਾਂ ਕੱਟੇ ਨੂੰ ਬੰਨ੍ਹਿਆ, ਫੇਰ ਮੈਂਸ ਲਿਆਵਾਂਗੇ ਜੀ। ਕਟਰੂ ਨੂੰ ਮੈਂਸ ਜਮਾਂ ਹੀ ਦੂਰ ਨਹੀਂ ਜਾਣ ਦਿੰਦੀ, ਜਦੇ ਰਿੰਗਣ ਲੱਗ ਜਾਂਦੀ ਹੈ ਜੀ, ਬਹੁਤ ਹੇਜ ਕਰਦੀ ਹੈ ਜੀ ਮੈਂਸ ਕਟਰੂ ਦਾ।
ਆਹ ਲਓ ਜੀ, ਹੁਣ ਆਪਾਂ ਲੱਗੇ ਹਾਂ ਮੈਂਸ ਨਲਾਉਣ।
ਇਹ ਵੀ ਵਿਚਾਰੇ ਕਿ ਜਾਨਵਰਾਂ ਬੇਜ਼ਬਾਨਾਂ ਨੇ।
ਇਹ ਵੀ ਵਿਚਾਰੇ ਬੇਜ਼ਬਾਨ ਜਾਨਵਰ ਨੇ, ਇਹਨਾਂ ਦੀ ਵੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ।
ਆਪਾਂ ਨੂੰ ਦੁੱਧ ਦਿੰਦੇ ਆ।
ਆਪਾਂ ਨੂੰ ਦੁੱਧ ਦਿੰਦੇ ਆ ਜੀ, ਕਿਉਂਕਿ ਆਪਣਾ ਢਿੱਡ ਭਰਦੇ ਆ ਜੀ ਇਹ। ਆਪਣਾ ਇਹਨਾਂ ਦੇ ਸਿਰ 'ਤੇ ਹੀ ਆ ਸਾਰਾ ਕੁਛ। ਇਹਦੇ ਕਰਕੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ। ਇਹ ਆਪਾਂ ਜੇ ਇਹਨਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਹ ਕਿੱਲੇ ਨਾਲ ਬੰਨੇ, ਇਹਨਾਂ ਨੇ ਕਿਹੜਾ ਮੂੰਹ ਨਾਲ ਬੋਲ ਕੇ ਦੱਸਣਾ ਜੀ, ਸਾਨੂੰ ਨਲਾਓ, ਸਾਨੂੰ ਕੱਖ ਪਾਓ। ਲਓ ਜੀ, ਆਪਾਂ ਇਹਨੂੰ ਵੀ, ਮੈਂਸ ਨੂੰ ਵੀ ਨਲਾ ਲੈਂਦੇ ਹਾਂ। ਇੱਕ ਜੇ ਆਪਾਂ ਇਹਨੂੰ ਕੱਲੀ ਨੂੰ ਲਿਆਉਂਦੇ ਹਾਂ, ਕੱਲੀ ਤਾਂ ਬਿਲਕੁਲ ਨਹੀਂ ਆਉਂਦੀ। ਇਕੱਲੇ ਬੰਦੇ ਨੂੰ ਤਾਂ ਖਾਸ ਤੌਰ 'ਤੇ ਇਹ ਬਹੁਤ ਕਣਤਾਉਂਦੀ ਆ। ਨਾਲ ਕਟਰੂ ਲਿਆਉਣਾ ਪਿਆ ਤਾਂ ਜਾ ਕੇ ਨਲਾਈ ਆ, ਨਹੀਂ ਤਾਂ ਇਹ ਇਕੱਲੀ ਬਿਲਕੁਲ ਨਹੀਂ ਆਉਂਦੀ। ਨਲਾਉਣ ਲੱਗੇ ਦੇਖ ਲਓ ਕਿਵੇਂ ਘੁੰਮਦੀ ਬਹੁਤ ਜ਼ਿਆਦਾ ਹੈ। ਇੱਕ ਤਾਂ ਅੱਜ ਇਹਨੇ ਨਲਾਉਣ ਲੱਗੇ ਕਿੱਲਾ ਪਟਾ ਲਿਆ, ਗੇੜੇ ਬਹੁਤ ਕੱਢਦੀ ਹੈ। ਆਹ ਦੇਖ, ਸੰਗਲ ਲੱਤਾਂ ਵਿੱਚ ਫਸਾ ਦਾ ਕਟਰੂ ਦੇ, ਇੱਧਰ ਉੱਧਰ ਦੌੜੀ ਜਾਂਦੀ ਹੈ, ਟਿਕ ਕੇ ਬਿਲਕੁਲ ਨਹੀਂ ਖੜ੍ਹਦੀ। ਮੈਂ ਚਲੇ ਗਈ ਫੌੜਾ ਲੈਣ ਅਤੇ ਬਾਕੀ ਮੈਂ ਇੱਕ ਸੋਟੀ ਲੈਣ ਚਲੇ ਗਈ। ਮੈਂ ਕਿਹਾ ਚਲੋ ਬਈ ਇਹਨੂੰ ਟਿਕਾਵਾਂ, ਟਿਕਾ ਕੇ ਨਹਾਵਾਂ, ਪਰ ਇਹ ਕਿੱਥੇ ਖੜ੍ਹਦੀ ਹੈ, ਗੇੜੇ 'ਤੇ ਗੇੜਾ, ਗੇੜੇ 'ਤੇ ਗੇੜਾ ਦੇਈ ਓ ਜਾਂਦੀ ਹੈ ਜੀ। ਬੰਦੇ 'ਤੇ ਵੀ ਲੋਟ ਨਹੀਂ ਆਉਂਦੀਆਂ ਮੈਸਾਂ, ਕਿਆ ਕਰੇ।
ਆ ਕੱਟ ਦੀ ਮਾੜਾ ਜਿਹਾ। ਛਿੱਕ ਵਿੱਚੇ ਜਾਣ ਦੇ। ਆਹੀ ਕਹਿਣਗੇ ਆਹ ਕਿਆ ਹੋ ਗਿਆ।
ਇੱਕ ਤਾਂ ਸਾਡੀ ਮੈਂਸ ਦੀ ਪੂੰਛ ਨਹੀਂ ਹਿੱਲਦੀ, ਬਿਲਕੁਲ ਪੂੰਛ ਨਹੀਂ ਹਿਲਾਉਂਦੀ, ਪਤਾ ਨਹੀਂ ਕਿਆ ਗੱਲ ਹੋ ਗਈ। ਅਤੇ ਇਹਦੇ ਕਰਕੇ
ਡਾਕਟਰ ਨੂੰ ਪੁੱਛਿਆ ਤਾਂ ਉਹਨੇ।
ਬਹੁਤ ਡਾਕਟਰ ਨੂੰ ਪੁੱਛਿਆ ਸੀਗਾ, ਡਾਕਟਰ ਤਾਂ ਕਹਿੰਦਾ ਸੀਗਾ ਬਈ ਇਹਦੀ ਪੂੰਛ ਹੌਲੀ ਹੌਲੀ ਚੱਲ ਪਊਗੀ, ਪਰ ਹਲੇ ਤੱਕ ਤਾਂ ਚੱਲੀ ਨਹੀਂ। ਪਤਾ ਨਹੀਂ ਕਿਆ ਗੱਲ ਹੋ ਗਈ, ਸਾਨੂੰ ਪਤਾ ਨਹੀਂ ਲੱਗਿਆ ਵੀ ਇਹਦੀ ਪੂੰਛ ਕਿਉਂ ਨਹੀਂ ਚੱਲਦੀ। ਇਹ ਤਾਂ ਆਪਣੀ ਮੱਖੀ ਵੀ ਨਹੀਂ ਹਿਲਾਉਂਦੀ, ਮੱਖੀ ਵੀ ਨਹੀਂ ਉਡਾਉਂਦੀ ਪੂੰਛ ਨਾਲ। ਮੈਂ ਕਿਹਾ ਚਲੋ ਫਿਰ ਹੁਣ ਮੈਂ ਕਟਰੂ ਵੀ ਨਲਾ ਦਿੰਦੀ ਹਾਂ, ਲਿਆਂਦਾ ਤਾਂ ਹੈਗਾ ਨਾਲ, ਚੱਲ ਕਟਰੂ ਵੀ ਨਲਾ ਦਿੰਦੀ ਹਾਂ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਕਿਵੇਂ ਗੇੜੇ ਕੱਢਦੀ ਹੈ। ਹਾਂ ਲਓ ਜੀ, ਦੇਖੋ ਵਿੱਚੇ ਕਟਰੂ ਉਹਨੇ ਫਸਾ ਲਿਆ ਮੈਂਸ ਨੂੰ ਲੱਤਾਂ ਵਿੱਚ, ਟਿਕ ਕੇ ਭੋਰਾ ਨਹੀਂ ਖੜ੍ਹਦੀ ਹੈਗੀ। ਆਹ ਦੇਖ ਲਓ ਜੀ, ਹੁਣ ਇਹਨੇ ਕਿੱਲਾ ਪਟਾ ਲਿਆ। ਦੇਖ ਲਓ ਕਟਰੂ ਨੂੰ ਵੀ ਨਾਲੇ ਖਿੱਚਣ ਲੱਗ ਗਈ। ਨਲਾਉਂਦੇ ਨਲਾਉਂਦੇ ਦੇਖ ਲਓ ਉਹ ਉੱਧਰ ਭੱਜ ਗਈ, ਦੌੜ ਗਈ ਦੂਏ ਪਾਸੇ। ਇਕੱਲੇ ਬੰਦੇ ਨੂੰ ਕਾਬੂ ਕਰਨੀ ਤਾਂ ਬਹੁਤ ਔਖੀ ਹੋ ਜਾਂਦੀ ਹੈ। ਮੈਂ ਫੌੜਾ ਰੱਖਣ ਗਈ ਸੀ। ਆਹ ਦੇਖ ਲਓ ਜੀ, ਦੂਏ ਪਾਸੇ ਨੂੰ ਘੁੰਮ ਕੇ ਚਲੇ ਗਈ। ਮੈਸਾਂ ਨੇ ਤਾਂ ਘੁਮਾਤੀ ਭਮੀਰੀ। ਆਹ ਦੇਖ ਲਓ ਜੀ, ਕਟਰੂ ਵਿਚਾਰਾ ਖੜ੍ਹਾ ਉਰੇ ਹੀ ਰਹਿ ਗਿਆ ਦੇ ਸਾਹਮਣੇ। ਇਕੱਲਾ ਬੰਦਾ ਕਿਆ ਕਰੇ। ਮੈਂਸ ਨੂੰ ਫੜਨ ਗਈ ਤਾਂ ਕਟਰੂ ਦੌੜਿਆ ਫਿਰੀ ਗਿਆ। ਮੈਂ ਕਿਹਾ ਚੱਲ ਇਹ ਦੌੜ ਲੈਣ ਦਿੰਦੀ ਹਾਂ ਇਹਨੂੰ ਅਤੇ ਬਾਕੀ ਦੁੱਧ ਹਜ਼ਮ ਹੋ ਜੂਗਾ ਇਹਦਾ। ਫੇਰ ਮੈਂ ਫੜਿਆ। ਚਲ ਮੈਂ ਕਿਹਾ ਕਟਰੂ ਤਾਂ ਚੰਗੀ ਤਰ੍ਹਾਂ ਨਲਾ ਨਹੀਂ ਸੀ ਹੋਇਆ, ਚੱਲ ਮੈਂ ਕਿਹਾ ਦੁਬਾਰਾ ਫੇਰ ਨਲਾ ਦਿੰਦੀ ਹਾਂ ਕਟਰੂ ਨੂੰ। ਕਟਰੂ ਨੂੰ ਵੀ ਖਿੱਚ ਖੁੱਚ ਕੇ ਲੈ ਕੇ ਆਈ। ਕਟਰੂ ਵੀ ਕਹਿੰਦਾ ਸੀ ਮੈਂ ਆਪਦੀ ਮਾਂ ਕੋਲੇ ਜਾਣਾ। ਕਟਰੂ ਵੀ ਮਸਤ ਦਾ ਸੀ। ਇੱਕ ਹੱਥ 'ਚ ਮੇਰੇ ਪੈਪ ਫੜਿਆ ਹੋਇਆ ਸੀ, ਇੱਕ ਹੱਥ 'ਚ ਕਟਰੂ ਨੂੰ ਕਾਬੂ ਕਰਿਆ। ਆਹ ਲਓ ਜੀ, ਆਪਾਂ ਹੁਣ ਕਟਰੂ ਨੂੰ ਵੀ ਨਲਾ ਦਈਏ। ਇੱਕ ਤਾਂ ਅੱਜ ਸਿਹਤ ਨਾ ਠੀਕ ਨਾ ਹੋਣੇ ਕਰਕੇ ਕੰਮ ਬਹੁਤ ਹੌਲੀ ਹੌਲੀ ਹੁੰਦੇ ਨੇ ਜੀ। ਇੱਕ ਦਵਾਈ ਲੈ ਕੇ ਆਈ ਜਾ ਕੇ ਡਾਕਟਰ ਤੋਂ, ਤਾਂ ਮਾੜੀ ਜਿਹੀ ਉੱਠੀ, ਨਹੀਂ ਤਾਂ ਬਹੁਤ ਜ਼ਿਆਦਾ ਸਿਰ ਦਰਦ ਕਰਦਾ ਸੀ। ਕਿਉਂਕਿ ਮੌਸਮ ਚੇਂਜ ਹੋਣ ਕਰਕੇ ਹੁਣ ਸਿਰ ਦਰਦ ਕਰਨ ਲੱਗ ਜਾਂਦਾ। ਕਦੇ ਘੜੀ 'ਚ ਕਦੇ ਗਰਮੀ ਹੋ ਜਾਂਦੀ ਹੈ, ਕਦੇ ਠੰਡ ਹੋ ਜਾਂਦੀ ਹੈ। ਇਹਦੇ ਕਰਕੇ ਮੌਸਮ ਬਦਲਦੇ ਕਰਕੇ ਸਿਹਤ ਠੀਕ ਨਹੀਂ ਹੈਗੀ।
ਆਹ ਦੇਖੋ ਜੀ ਕਿਵੇਂ ਖਿੱਚਦਾ ਕਟਰੂ। ਕਟਰੂ ਆਪਦੀ ਮਾਂ ਕੋਲੇ ਦੌੜਦਾ। ਲਓ ਜੀ, ਆਪਾਂ ਹੁਣ ਮੱਝਾਂ ਨਹਾ ਲਈਆਂ, ਹੁਣ ਆਪਾਂ ਮਾਰਦੇ ਹਾਂ ਰੜਕਾ। ਇੱਕ ਸਾਡਾ ਫਰਸ਼ ਤਿਲਕਣਾ ਬਹੁਤ ਹੈ, ਮੱਝਾਂ ਤਿਲਕਦੀਆਂ ਬਹੁਤ ਜ਼ਿਆਦਾ ਨੇ, ਕਿਉਂਕਿ ਜਿੰਨਾ ਚਿਰ ਰੜਕਾ ਨਾ ਮਾਰੇ ਉਨਾ ਚਿਰ ਸੁੱਕਦਾ ਨਹੀਂ ਹੈਗਾ। ਕਿਉਂਕਿ ਜੇ ਆਪਾਂ ਹੁਣ ਬਾਹਰ ਅਸੀਂ ਬੰਨ੍ਹਦੇ ਹਾਂ ਡੰਗਰਾਂ ਨੂੰ ਤਾਂ ਬਾਹਰ ਧੁੱਪਾਂ ਛੇਤੀ ਆ ਜਾਂਦੀ ਹੈ, 9-10 ਵਜੇ ਧੁੱਪਾਂ ਆ ਜਾਂਦੀ ਹੈ। ਮੈਂ ਸੋਚਦੀ ਸੀ, ਮੈਂ ਕਿਹਾ ਚਲੋ ਇੱਕ ਦੋ ਘੰਟੇ ਹੁਣ ਬਾਹਰ ਬੰਨ੍ਹ ਦਿਆ ਕਰਾਂਗੇ, ਕਿਉਂਕਿ ਵਿੱਚ ਜਿਹੇ ਨੂੰ ਇੱਕ ਦੋ ਕੁ ਦਿਨ ਮੀਂਹ ਪੈਂਦੇ ਰਹਿਣ ਕਰਕੇ ਬਾਹਰ ਗਿੱਲਾ ਸੀਗਾ, ਇਹਦੇ ਕਰਕੇ ਉੱਪਰ ਬੰਨ੍ਹਣੀਆਂ ਪੈਂਦੀਆਂ ਨੇ। ਜਦੋਂ ਸੁੱਕ ਜੂਗਾ ਫੇਰ ਘੜੀ ਘੰਟਾ ਚਲੋ ਬਾਹਰ ਬੰਨ੍ਹ ਦਿਆ ਕਰਾਂਗੇ, ਫੇਰ ਫਰਸ਼ ਸੁੱਕ ਜਿਆ ਕਰੂਗਾ। ਵੈਸੇ ਤਾਂ ਪੱਖਾ ਵੀ ਚਲਾਉਂਦੇ ਛੱਤ ਵਾਲਾ, ਫਿਰ ਵੀ ਨਹੀਂ ਸੁੱਕਦਾ, ਕਿਉਂਕਿ ਬਾਜਰਾ ਪੈਂਦੇ ਕਰਕੇ ਬਹੁਤ ਜ਼ਿਆਦਾ ਗਿੱਲਾ ਕਰਦੀਆਂ ਨੇ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਰੜਕਾ ਮਾਰ ਦਿੰਦੀ ਹਾਂ, ਫਰਸ਼ ਸੁੱਕ ਜੂਗਾ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ,
ਨਾ ਬੋਲੀ ਦਾ।
ਕਿਉਂਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।